देखो गल दे है, दे दे है कि पहले तो गल है कि मीटिंग बड़े अच्छे माहौल ਦੇ ਵਿੱਚ ਤੁਹਾਡੇ ਸਾਹਮਣੇ ਹੈ ਕਿ 6 ਸਭ ਘੰਟੇ ਲਗਾਤਾਰ ਚੱਲੀ ਹੈ। ਔਰ ਪ੍ਰਾਪਰ ਮੀਟਿੰਗ ਦਾ ਜਿਹੜਾ ਫੈਸਿਲਿਟ ਇਸ ਹੈ ਉਹਨੇ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਰਿਆਂ ਕੋਲ ਇਹਨੇ ਗੱਲਾਂ ਦੇ ਉੱਤੇ ਜ਼ਿਕਰ ਹੋਇਆ ਥੋੜਾ ਕਿ ਮਿਹਨਤ ਜਿਹੜੀ ਇਲੈਕਸ਼ਨ ਹੈ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ ਉਹਦੀ ਸਾਰੀ ਦੀ ਜਿਸਤਾਨ ਦੇ ਵਿੱਚ ਡिटੇਲਡ ਅਸੀਂ ਸਵਿਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਉਹਨਾਂ ਦੇ ਸਮੇਤ ਦੇ ਵਿੱਚ ਵੱਖ-ਵੱਖ ਹਲਕੇ ਇੰਚਾਰਜਾਂ ਦੇ ਨਾਲ ਬਾਕੀ ਲੀਡਰ ਦੇ ਨਾਲ ਇੰਡੀਵਿਜੂਅਲੀ ਵੀ ਇਨ ਗਰਪਸ ਵੀ ਸਾਰਿਆਂ ਫੋਰਵੀ ਹਾਲੇ ਡਿਟੇਲਡ ਮੀਟਿੰਗ ਕਰ ਲਗੇ ਤੇ ਸਾਰੀ ਗੱਲ ਦੀ ਤੈਅ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ ਹੈ ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ ਉਹ ਤੁਹਾਨੂੰ ਦੇ ਦਿਆਂਗੇ ਚਰਨਜੀਤ ਚਰਨਜੀਤ ਜੀ ਦੀ ਪਿੱਛੇ ਕੀਤੀ ਗਈ ਹੈ ਖੁੱਲ੍ਹਾ ਹੋਇਆ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਆ ਉਹ ਡਿਸਪਲਿਨਰੀ ਕਮੇਟੀ ਤੁਹਾਨੂੰ ਜਿਹੜੀ ਹੈ ਨੰਬਰ ਤੋਂ ਅਨਾਉਂਸ ਹੋ ਜੇਗੀ ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ ਉਹ ਡਿਸਪਲਿਨਰੀ ਕਮੇਟੀ ਜਿਹੜੀ ਆ ਉਹ ਦੇਖ ਕਰੇਗੀ ਜੇ ਉਹ ਬਾਕੀਆਂ ਨੂੰ ਵੀ ਕਹਤਾ ਗਿਆ ਕਿ ਕਿ ਇਲੈਕਸ਼ਨ ਦੇ ਜੇ ਕੋਈ ਸ਼ਿਕਾਇਤ ਹੋਵੇ ਕਿਸੇ ਤਰ੍ਹਾਂ ਦੀ ਹੋਵੇ ਡਿਸਪਲਿਨ ਕਮੇਟੀ ਫਿਰ ਬਾਅਦ ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਜਸਟਾਨ ਦੀ ਕਮੇਟੀ ਬਣਾ ਦਿੱਤੀ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਐ ਇਸੇ ਕਰਕੇ ਮੈਂ ਕਹਿ ਕੇ ਡਿਟੇਲਡ ਪ੍ਰੈਸ ਰਿਲੀਜ਼ ਜਿਹੜਾ ਤੁਹਾਡੇ ਕੋਲ ਪ੍ਰਧਾਨਗੀ ਦੀ ਗੱਲ ਪ੍ਰਧਾਨਗੀ ਦੀ ਗੱਲ ਕਿਥੋਂ ਮੀਟਿੰਗ ਦੇ ਰਿੱਤੇ ਪਰ ਹੋਈ ਨਹੀਂ ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਹੈ ਔਰ ਅਸੀਂ ਸਾਰੇ ਆਪਣੇ ਪਾਰਟੀ ਦੇ ਆਗੂਆਂ ਦਾ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਜਿਹੜੀ ਪੰਜਾਬ ਦੀ ਜਨਤਾ ਦਾ ਔਰ ਜਿਹੜਾ ਫਤਵਾ ਉਹਨਾਂ ਦਾ ਉਸਦੇ ਮੱਤੇ ਸਵੀਕਾਰ ਕੀਤਾ। ਕਾਰਨ ਦਾ ਡਿਟੇਲ ਜਿਹੜੇ ਹੈਗੇ ਹਲੇ ਤੇ ਕਈ ਦਿਨ ਬੀਤ ਗਿਆ ਚੱਲਣ। ਪ੍ਰਧਾਨ ਜੀ ਸਾਹਿਬ ਮੀਟਿੰਗ ਦਾ ਸਾਹਿਬ ਨੇ ਕਿਸੇ ਲਈ ਸਿੰਘ ਜੀ ਸਾਹਿਬ ਪਹੁੰਚੇ ਨਹੀਂ। ਜਿਹੜੀ ਦਸਾਂ ਨੇ ਇੱਕ ਜਿੱਥੀ ਲਿਖੀ ਸੀ ਜਿਹਦੇ ਬਾਰੇ ਠੀਕ ਕੀਤਾ ਪਾਣੀ ਹੈ ਉਹ ਸਾਹਿਬ ਫਾਮਲੇ ਦੇਖੋ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਦੂਜੀ ਜਿਹੜੀ ਬਾਕੀ ਡਿਟੇਲ ਹੈ ਇੱਕ ਜਿਹੜੀ ਕੈਫੇ ਦੇ ਵਿੱਚ ਇਨਸੀਡੈਂਟ ਹੋਈ ਸੀ ਜਿਹੜਾ ਸਿੱਖ ਨੌਜਵਾਨ ਨੂੰ ਪੰਜਾਬੀ ਕਹਿ ਕੇ ਉਹਦੇ ਉੱਤੇ ਹਮਲਾ ਕੀਤਾ ਗਿਆ ਇਹੋ ਜਿਹੇ ਜਿਹੜੇ ਹੇਟ ਕਰਾਈਮ ਹੈ ਪਹਿਲਾਂ ਕੰਗਨਾ ਰਨਆਉਟ ਨੇ ਜਿਸ ਤਿੱਕੇ ਕਿਸਾਨਾਂ ਦੇ ਖਿਲਾਫ ਵੀਪੀਐਨ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ ਇਹ ਜਿਹੜੇ ਹੇਟ ਕਰਾਈਮ ਹੈ ਇਹਨਾਂ ਨੂੰ ਕੰਡਮਨ ਕੀਤਾ ਗਿਆ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸ਼ਕਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਣ। ਦੱਸੋ ਤੁਸੀਂ ਤੁੰਡਾ ਸਾਹਿਬ ਨੇ ਇਹ ਕਿੱਥੇ ਲਿਖੀ ਛੁੰਡਾ ਸਾਹਬ ਨੇ ਚਿੱਠੀ ਲਿਖੀ ਜਿਹੜੀ ਉਹਦੇ ਬਾਰੇ ਪਾਰਟੀ ਨੇ ਕੀ? ਨਹੀਂ ਛੁੰਡਾ ਸਾਹਿਬ ਨੇ ਤਾਂ ਹੁਣ ਕੋਈ ਚਿੱਠੀ ਨਹੀਂ ਲਿਖੀ ਛੁੰਡਾ। ਨਹੀਂ ਮੀਟਿੰਗ ਤੇ ਮੈਂ ਹਾਜ਼ਰ। ਜਿੰਦ ਤੱਕ ਜੇ ਕੋਈ ਇਲੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਹੈ ਨਾ ਇਲੈਕਸ਼ਨ ਦੀ ਹਾਂਜੀ ਉਹ ਜਿਹੜੀ ਡਿਸਪਲਿਨਰੀ ਕਮੇਟੀ ਕੱਲ ਨੂੰ ਨਵੇਂ ਸਰੇ ਤੋਂ ਬੱਝੇਗੀ। ਉਹ ਸਾਰੀ ਜਿਹੜੀ ਕੋਈ ਕਿਸੇ ਦੀ ਸ਼ਿਕਾਇਤ ਹੈਗੀ ਉਹਦੇ ਜਿੰਨਾ ਮੈਂ ਮੀਟਿੰਗ ਦੀ ਡਿਟੇਲ ਦੇਣੀ ਸੀ ਤੁਹਾਨੂੰ ਦੇਤੀ ਠੀਕ ਹੈ ਕੰਪਨੀ ਐਕਸੀਮਟਿਵ ਹੋਈ ਹੈ ਠੀਕ ਹੈ